ਦਾ ਬੁਲਟਨ ਪੇਸ਼ ਨੇ ਅੱਜ ਦੀਆਂ ਖਬਰਾਂ, ਦੇਸ਼ ਪ੍ਰਦੇਸ਼ ਵਿੱਚ ਹੋ ਰਹੀਆਂ ਸਮਾਜਿਕ ਗਤੀਵਿਧੀਆਂ ਦੇ ਬਾਰੇ ਜਾਣਕਾਰੀ। ਜਾਣਾਂਗੇ ਅੱਜ ਦੀਆਂ ਸੁਰਖੀਆਂ ਤੇ ਵਿਸਥਾਰ ਦੇ ਵਿੱਚ ਚਰਚਾ। ਦੋਹਾ ਕਤਰ ਦੇ ਹਮਦ ਹਸਪਤਾਲ ਵਿੱਚ ਸਮੁੱਚੀ ਸਿੱਖ ਸੰਗਤ ਵੱਲੋਂ ਲਗਾਇਆ ਗਿਆ ਖੂਨਦਾਨ ਦਾ ਬਹੁਤ ਵੱਡਾ ਕੈਂਪ। 2022 ਵਿੱਚ ਹੋ ਰਹੇ ਫੁੱਟਬਾਲ ਦਾ ਵਿਸ਼ਵ ਕੱਪ ਹੋਵੇਗਾ ਦੋਹਾ ਕਤਰ ਦੇ ਵਿੱਚ। ਐਗਜ਼ਿਟ ਪਰਮਿਟ ਦੀ ਪਾਬੰਦੀ ਤੋਂ ਮਿਲਿਆ ਛੁਟਕਾਰਾ ਦੋਹਾ ਕਤਰ ਦੇ ਵਿੱਚ ਹਰ ਇੱਕ ਪਰਦੇਸੀ ਨੂੰ ਆਸਾਨੀ ਨਾਲ ਜਾ ਪਾਣਗੇ ਆਪਣੇ ਘਰਾਂ ਨੂੰ। ਹੁਣ ਖਬਰਾਂ ਵਿਸਥਾਰ ਦੇ ਵਿੱਚ। ਦੋਹਾ ਕਤਰ ਦੇ ਹਮਦ ਹਸਪਤਾਲ ਵਿੱਚ ਸਮੁੱਚੀ ਸਿੱਖ ਸੰਗਤ ਵੱਲੋਂ ਲਗਾਇਆ ਗਿਆ ਖੂਨਦਾਨ ਦਾ ਵਿਸ਼ਾਲ ਕੈਂਪ। ਬੀਤੇ ਦਿਨਾਂ ਤੋਂ ਲਗਾਤਾਰ ਚੱਲ ਰਹੇ ਖੂਨਦਾਨ ਮਹਾਂਦਾਨ ਕੈਂਪ ਵਿੱਚ ਸਮੁੱਚੀ ਸਿੱਖ ਸੰਗਤ ਦਾ ਭਾਰੀ ਇਕੱਠ ਚੱਲ ਰਿਹਾ ਹੈ, ਜਿਸ ਵਿੱਚ ਹਰ ਉਹ ਸ਼ਖਸ ਹਿੱਸਾ ਲੈ ਰਿਹਾ ਹੈ ਜੋ ਸਿੱਖੀ ਦੇ ਨਾਲ ਸੰਬੰਧ ਰੱਖਦਾ ਹੈ ਤੇ ਖੂਨਦਾਨ ਕੈਂਪ ਇੱਕ ਅਨੋਖੀ ਛਾਪ ਛੱਡ ਰਿਹਾ ਹੈ ਕਤਰ ਦੇਸ਼ ਵਿੱਚ ਸਿੰਘਾਂ ਦੀ ਸਿੱਖੀ ਤੋਂ ਅਣਜਾਣ ਇਸਲਾਮ ਦੇਸ਼ ਦੇ ਵਾਸੀਆਂ ਦੇ ਲਈ। ਪਿਛਲੇ 2 ਹਫ਼ਤਿਆਂ ਤੋਂ ਖੂਨਦਾਨ ਕੈਂਪ ਹਾਮਦ ਹਸਪਤਾਲ ਵਿੱਚ ਲਗਾਇਆ ਗਿਆ, ਜਿਸ ਵਿੱਚ ਸਿੱਖ ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇੱਥੋਂ ਤੱਕ ਵੀ ਮਹਿਸੂਸ ਕੀਤਾ ਗਿਆ ਕਿ ਹਾਮਦ ਹਸਪਤਾਲ ਦੀ ਜਗ੍ਹਾ ਛੋਟੀ ਪਈ ਜਾਪੀ ਸਿੱਖ ਸੰਗਤਾਂ ਦੇ ਭਾਰੀ ਇਕੱਠ ਦੇ ਸਾਹਮਣੇ। 4 ਤੋਂ 5 ਹਜ਼ਾਰ ਲੋਕਾਂ ਨੇ ਖੂਨਦਾਨ ਦੇ ਪਹਿਲੇ ਕੈਂਪ ਦੇ ਵਿੱਚ ਹਿੱਸਾ ਲਿਆ, ਜਿਸ ਵਿੱਚ ਹਾਮਦ ਹਸਪਤਾਲ ਦਾ ਸਟਾਫ ਸਿਰਫ ਤੇ ਸਿਰਫ 800 ਦੇ ਕਰੀਬ ਲੋਕਾਂ ਦਾ ਖੂਨ ਹੀ ਲੈ ਪਾਏ। ਭਾਰਤੀ ਐਮਬੈਸੀ ਦੇ ਨੁਮਾਇੰਦੇ ਡਾਕਟਰ ਮੁਹੰਮਦ ਅਲੀ, ਲੇਬਰ ਅਫਸਰ ਧੀਰਜ ਤੇ ICBF ਦੇ ਮੈਂਬਰ ਸੰਜੀਵ ਸ਼ਰਮਾ ਨੇ ਇਸ ਮੌਕੇ ਤੇ ਸ਼ਿਰਕਤ ਕੀਤੀ ਤੇ ਨਾਲ ਦੀ ਨਾਲ ਲੋਕਾਂ ਨੂੰ ਹੱਲਾਸ਼ੇਰੀ ਦਿੱਤੀ। ਖੂਨਦਾਨ ਕੈਂਪ ਦਾ ਦੂਜਾ ਕੈਂਪ 7 ਸਤੰਬਰ ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਹਾਮਦ ਹਸਪਤਾਲ ਵਿੱਚ ਲਗਾਇਆ ਗਿਆ, ਜਿਸ ਵਿੱਚ ਸਿੱਖ ਸੰਗਤਾਂ ਦੇ ਬੈਠਣ ਤੋਂ ਲੈ ਕੇ ਹਰ ਉਹ ਸੁਵਿਧਾ ਦੇ ਖਾਸ ਪ੍ਰਬੰਧ ਦੇਖਣ ਨੂੰ ਮਿਲੇ। ਕੱਲ੍ਹ ਦੇ ਖੂਨਦਾਨ ਕੈਂਪ ਵਿੱਚ ਮਿੱਥੀ ਗਿਣਤੀ 250 ਦੇ ਕਰੀਬ ਸਿੱਖ ਸੰਗਤਾਂ ਨੇ ਖੂਨਦਾਨ ਕੀਤਾ। ਇਸ ਮੌਕੇ ਤੇ ਸਮੂਹ ਸੰਗਤ ਨੂੰ ਸੰਬੋਧਨ ਕਰਦੇ ਹੋਏ ਅਬਦੁਲ ਅਜ਼ੀਜ਼, ਅਬਦੁਲ ਹਸਨ ਅਲ ਮੁਹੰਮਦੀ, ਸਾਦਿਕਾ ਅਲ ਮੁਹੰਮਦੀ ਨੇ ਹਿੱਸਾ ਲਿਆ ਤੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਖੂਨ ਦਾਨ ਕਰਨ ਦੇ ਲਈ ਸਭ ਦਾ ਆਦਰ ਸਹਿਤ ਧੰਨਵਾਦ ਕੀਤਾ। ਬੋਲਦਾ ਪੰਜਾਬ ਰੇਡੀਓ ਦੇ ਵੱਲੋਂ ਸਾਰੇ ਵਲੰਟੀਅਰਸ ਧਰਮਪਾਲ ਸਿੰਘ, ਬਲਵਿੰਦਰ ਸਿੰਘ, ਅੰਗਰੇਜ਼ ਸਿੰਘ, ਸੰਦੀਪ ਸਿੰਘ, ਸ਼ੀਤਲ ਸਿੰਘ, ਓਂਕਾਰ ਸਿੰਘ, ਸੁਖਦੇਵ ਸਿੰਘ, ਸੋਨਾ ਸਿੰਘ, ਮਨਿੰਦਰ ਸਿੰਘ, ਰਣਵੀਰ ਸਿੰਘ, ਗੁਰਪ੍ਰੀਤ ਸਿੰਘ, ਰੁਪਿੰਦਰ ਸਿੰਘ, ਜਸਵੰਤ ਸਿੰਘ ਤੇ ਸਮੁੱਚੀ ਸਿੰਘ ਸੇਵਾ ਗਰੁੱਪ ਦਾ ਬੋਲਦਾ ਪੰਜਾਬ ਨੇ ਬਹੁਤ ਸ਼ਲਾਘਾਯੋਗ ਕੰਮ ਲਈ ਸਰਾਹਿਆ ਤੇ ਅੱਗੇ ਤੋਂ ਹੋਰ ਹੱਲਾਸ਼ੇਰੀ ਦੇ ਲਈ ਪ੍ਰੇਰਿਆ। ਇਸ ਮੌਕੇ ਤੇ ਮਿੱਥੀਆਂ ਹੋਈਆਂ ਜ਼ਿੰਮੇਵਾਰੀਆਂ ਹਰ ਕਿਸੇ ਨੇ ਬਹੁਤ ਹੀ ਸਹੀ ਤੇ ਸੁਚੱਜੇ ਤਰੀਕੇ ਦੇ ਨਾਲ ਨਿਭਾਈਆਂ, ਜਿਨ੍ਹਾਂ ਵਿੱਚੋਂ ਲੰਗਰ ਦੀ ਸੇਵਾ ਅਲਕੋਰ ਸਿੱਖ ਸੰਗਤ ਵੱਲੋਂ ਕੀਤੀ ਗਈ, ਜਿਨ੍ਹਾਂ ਵਿੱਚ ਬਲਬੀਰ ਸਿੰਘ, ਕਿਰਪਾਲ ਸਿੰਘ, ਗੁਰਦੇਵ ਸਿੰਘ, ਬਲਦੇਵ ਸਿੰਘ, ਪ੍ਰਭਦੀਪ ਸਿੰਘ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਲਕੋਰ ਨੇ ਆਪਣੇ ਆਪਣੇ ਬਣਦੇ ਫਰਜ਼ ਬਹੁਤ ਹੀ ਸਹੀ ਤਰੀਕੇ ਦੇ ਨਾਲ ਨਿਭਾਏ।
ਟਰਾਂਸਪੋਰਟ ਦੀ ਨੁਮਾਇੰਦਗੀ ਇਸਕਾਨ ਕੰਪਨੀ ਦੇ ਵੱਲੋਂ ਲੋਕਾਂ ਨੂੰ ਸਹੀ ਸਮੇਂ ਤੇ ਉਪੜਦਾ ਕਰਦੇ ਬਾਖੂਬੀ ਨਿਭਾਈ ਗਈ, ਜਿਸ ਵਿੱਚ ਟਰਾਂਸਪੋਰਟ ਮੈਨੇਜਰ ਅਵਤਾਰ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਵੱਡਮੁੱਲਾ ਯੋਗਦਾਨ ਨਿਭਾਇਆ ਤੇ ਨਾਲ ਦੀ ਨਾਲ ਖੂਨ ਵੀ ਦਾਨ ਕੀਤਾ। ਇਸ ਮੌਕੇ ਤੇ ਖੂਨਦਾਨ ਕੈਂਪ ਦੇ ਵਿੱਚ ਪੰਜਾਬ ਗੈਰੇਜ ਅਲਖੋਰ ਦੀ ਪੂਰੀ ਟੀਮ ਮੈਨੇਜਰ ਪਰਮ ਡੱਬ ਦੇ ਨਾਲ ਉਪੜੀ ਤੇ ਨਾਲ ਦੀ ਨਾਲ ਉਹਨਾਂ ਨੇ ਖੂਨਦਾਨ ਕੀਤਾ ਤੇ ਸਾਰਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਪੂਰੇ ਪ੍ਰੋਗਰਾਮ ਨੂੰ ਇੱਕ ਜਗ੍ਹਾ ਤੇ ਬੰਨ੍ਹ ਕੇ ਰੱਖਣ ਦੇ ਲਈ ਪੰਜਾਬੀ ਸਿੰਗਰ ਅੰਗਰੇਜ਼ ਸਿੰਘ ਨੇ ਸਭਾ ਨੂੰ ਸੰਬੋਧਨ ਕੀਤਾ ਤੇ ਆਪਣੇ ਗਾਏ ਹੋਏ ਸੱਭਿਆਚਾਰਕ ਨਵੇਂ ਗੀਤਾਂ ਨਾਲ ਹਰ ਕਿਸੇ ਨੂੰ ਮਨੋਰੰਜਕ ਵੀ ਕੀਤਾ। ਨਾਲ ਦੀ ਨਾਲ ਜੁੜੇ ਅਰਬੀ ਲੋਕਾਂ ਨੂੰ ਆਪਣੇ ਸੱਭਿਆਚਾਰ ਬਾਰੇ ਦੱਸਿਆ, ਦਰਸਾਇਆ ਤੇ ਸੁਣਾਇਆ। ਇਸ ਸਮੁੱਚੇ ਪ੍ਰੋਗਰਾਮ ਨੂੰ ਦਾ ਬੇੜਾ ਚੱਕ ਰਹੀ ਸਿੰਘ ਸੇਵਾ ਗਰੁੱਪ ਦੋਹਾ ਕਤਰ ਦੀ ਅਨੋਖੀ ਮਿਸਾਲ ਪੈਦਾ ਕੀਤੀ ਹੈ, ਜਿਸ ਦੀ ਹਰ ਕੋਈ ਪ੍ਰਸ਼ੰਸਾ ਕਰਦਾ ਨਹੀਂ ਥੱਕ ਰਿਹਾ।